ਅੱਜ ਦਾ ਕੀ ਪ੍ਰੋਗਰਾਮ ਹੈ ਹਾਂਜੀ ਅੱਜ ਪੰਜਾਬ ਚੈਪਟਰ ਦੇ ਆ ਆਰ ਆਈ ਦਾ ਜਿਹੜਾ ਪ੍ਰੋਗਰਾਮ ਡਾਕਟਰ ਅਮਨਦੀਪ ਜੀ ਤੇ ਸੁਨਾਲੀ ਜੀ ਨੇ ਕੀਤਾ ਹੈ ਮੈਂ ਨਾ ਸਾਰਿਆਂ ਨੂੰ ਬਹੁਤ-ਬਹੁਤ ਬਧਾਈ ਦਿੰਦੀ ਆ ਕਿ ਰੇਡੀਓਲੋਜੀ ਇੱਕ ਬਹੁਤ ਹੀ ਅਹਿਮ ਹਿੱਸਾ ਹੁੰਦਾ ਹੈ ਸਿਹਤ ਸੂਲਤਾ ਦੇ ਵਿੱਚ ਬਿਮਾਰੀਆਂ ਨੂੰ ਪਹਿਲੇ ਹੀ ਫੜ ਕੇ ਜਾਂ ਬਿਮਾਰੀਆਂ ਦਾ ਪਤਾ ਕਰਨੇ ਤਾਂ ਖਾਸ ਤੌਰ ਤੇ ਜਿੱਥੇ ਜੈਂਡਰ ਬੱਚੇ ਦਾ ਹੁੰਦਾ ਇਹਨੂੰ ਮਿਸਿਓਜ਼ ਵੀ ਹੁੰਦਾ ਹੈ ਲੇਕਿਨ ਮੈਨੂੰ ਖੁਸ਼ੀ ਹੈ ਕਿ ਆਰ ਆਈ ਇਸ ਚੀਜ਼ 'ਚ ਨਹੀਂ ਬਲਕਿ ਔਰਤਾ ਦੀ ਸਸ਼ਕਤੀਕਰਨ ਵਾਸਤੇ ਜਿੱਥੇ ਰਕsha ਅਤੇ ਸ਼ਕਤੀ ਵਰਗੇ ਕੰਮ ਕਰ ਰਹੇ ਨੇ ਉਹ ਵੀ ਬਹੁਤ ਸ਼ਲਾਘਾਯੋਗ ਹੈਗਾ ਤੇ ਇਹ ਜਿਹੜਾ ਬਹੁਤ ਹੀ ਪੌਪੂਲਰ ਤਰੀਕੇ ਦੇ ਨਾਲ ਪੰਜਾਬ ਦਾ ਜਿਹੜਾ ਚੈਪਟਰ ਇਹਨਾਂ ਦੀ ਮਿਹਨਤ ਕਰਕੇ ਬਹੁਤ ਵਧੀਆ ਪੂਰੇ ਦੇਸ਼ ਭਰ ਤੋਂ ਲੋਕੀ ਇਸ ਕਾਨਫਰੰਸ ਵਾਸਤੇ ਆਏ ਨੇ ਤੇ ਸਟੇਜ ਤੇ ਵੀ ਚੇਨਈ ਤੋਂ ਲੈ ਕੇ ਅੰਮ੍ਰਿਤਸਰ ਤੋਂ ਲੈ ਕੇ ਸਾਰੇ ਦੇਸ਼ ਭਰ ਤੋਂ ਸਾਰੇ ਡਾਕਟਰ ਇੱਥੇ ਪੁੱਜੇ ਨੇ ਤਾਂ ਮੈਂ ਪੂਰੀ ਟੀਮ ਨੂੰ ਬਹੁਤ-ਬਹੁਤ ਵਧਾਈ ਦੇਣੀ ਆ ਤੇ ਉਮੀਦ ਕਰਦੀ ਆ ਕਿ ਰੇਡੀਓਲੋਜੀ ਵਿੱਚ ਪੰਜਾਬ ਇੱਕ ਪਾਇਨੀਅਰ ਬਣ ਕੇ ਉਭਰ ਰਿਹਾ ਹੈ ਹੁਣ ਇਹਨਾਂ ਨੇ ਇੱਕ ਨਵੀਂ ਬੁੱਕ ਵੀ ਕੱਢੀ ਹੈਗੀ ਜਿਹੜੇ ਮੰਥਲੀ ਹੈਗੀ ਜੀ ਯਰਲੀ ਮੌਨਥਲੀ ਹੈਗੀ ਜਿਹਦੇ ਨਾਲ ਬਹੁਤ ਸਾਰੀ ਇਨਫੋਰਮੇਸ਼ਨ ਵੀ ਮਿਲੂਗੀ ਤਾਂ ਸਾਰੇ ਦੇਸ਼ ਦੇ ਰੇਡੀਓਲੋਜਿਸ ਦਾ ਜੋੜਨਾ ਕੰਮ ਵੀ ਕਰੂਗੇ ਮੈਮ ਕਿਹਨ ਚਾਲੂ ਸੀ ਓਰਗੇਨਾਈਜੇਸ਼ਨ ਅੰਮ੍ਰਿਤ ਸ਼ਾ ਉਦੋਂ ਬਹੁਤ ਬੱਚਿਆਂ ਦੀ ਬਰਾਬਰਤਾ ਬੱਬ ਚੱਲਦੀ ਪਰ ਹੁਣ ਫਿਰ ਉਨੀ ਕਰਦੀ ਦੇਖੋ ਮੈਨੂੰ ਕਹਿਣ ਦਾ ਜੀ ਤਾਂ ਨਹੀਂ ਕਰਦਾ ਲੇਕਿਨ ਹਕੀਕਤ ਹੈ कि जिस तरह पंजाब दी तरक्की हुई सी शोमनी अकाली दल दे समय छे नन्ही छा भी आ, रेशो भी छोटी بچیاں دی ਵਧੀ ਸੀ पंजाब छे बेतहाशा डेवलपमेंट ਪਾਵੇਂ ਬਿਜਲੀ ਸਰਪਲਸ ਹੋਏ ਸੜਕਾਂ ਦੀ ਜਾਲ ਬਣੀ 에어ਪੋਰਟ ਹਤੋ ਸੀ ਆਪਾਂ ਅੰਬਰਸਰ ਸ਼ਹਿਰ ਨੂੰ ਦੇਖ ਲਓ ਜੇ ਦਰਬਾਰ ਸਾਹਿਬ ਦੀ ਸੁੰਦਰੀ ਕਦਰਾਂ ਨੇ ਬੀਆਰਐਸ ਜਿਹੜਾ ਸਾਰਾ ਬਨਿਆ ਸੋ ਪੰਜਾਬ ਚ बेतहाशा डेवलपमेंट ਹੋਈ ਕਰਜ਼ਾ ਘਟਿਆ ਆਮਦਨ ਵਧੀ ਸੋਲਤਾ ਲੋਕਾਂ ਨੂੰ ਮਿਲਿਆ ਇੱਕ ਸਰਕਾਰ ਸੀ ਜਿਹੜੇ ਲੋਕਾਂ ਦੇ ਵਿੱਚ ਰਹਿੰਦੀ ਸੀ ਇੱਕ ਮੁੱਖ ਮੰਤਰੀ ਸੰਜਿਹੜੇ ਲੋਕਾਂ ਦੇ ਵਿੱਚ ਰਹਿੰਦੇ ਸੀ ਜਦੋਂ ਤੋਂ 2017 ਚ ਝੂਠ ਮਾਰ ਕੇ ਕਾਂਗਰਸ ਤੇ ਆਮ ਆਦਮੀ ਨੇ ਗਲਤ ਕੰਦੇ ਝੂਠੇ ਇਲਜ਼ਾਮ ਲਾ ਕੇ ਸੱਤਾ ਹਾਸਲ ਕੀਤੀ ਹੈ ਇਹਨਾਂ ਨੇ ਇਕੱਲੇ ਪੰਜਾਬ ਨੂੰ ਕਰਜ਼ਾਈ ਕੀਤਾ 1 ਲੱਖ ਕਰੋੜ ਰੁਪਏ ਦਾ ਕਰਜ਼ਾ 5 ਸਾਲਾਂ ਚ ਕਾਂਗਰਸ ਚੜ ਗਈ ਤੇ 2.5 ਸਾਲਾਂ ਚ 1 ਲੱਖ ਕਰੋੜ ਦਾ ਕਰਜ਼ਾ ਇਹ ਪ ਵਰਤਮਾਨ ਦੀ ਆਮ ਆਦਮੀ ਚੜ ਗਈ ਹੈ ਇਹਨਾਂ 2 ਲੱਖ ਕਰੋੜ ਤੋਂ ਇੱਕ ਚੀਜ਼ ਗਿਣਾ ਦਿਓ ਕਿ ਪੰਜਾਬ ਦੇ ਕਿਸੇ ਕੋਨੇ 'ਚ ਕੋਈ ਇੱਟ ਲੱਗੀ ਏ ਕੋਈ ਥਰਮਲ ਪਲਾਂਟ ਲੱਗਿਆ ਹੈਗਾ ਕੋਈ ਹਸਪਤਾਲ ਕੋਈ ਕਾਲਜ ਕੋਈ ਯੂਨੀਵਰਸਿਟੀ ਕੋਈ ਸਟੇਡੀਅਮ ਕੋਈ ਪਿੰਡ 'ਚ ਜੇ ਕੋਈ ਕਮਰਾ ਵੀ ਬਨਿਆ ਹੋਏ ਇਹ ਫਰਜ਼ੀ ਆਮ ਆਦਮੀ ਕਲੀਨਿਕ ਬਣਾ ਕੇ ਜਿਹੜਾ ਪੈਸਿਆਂ ਦੀ ਲੁੱਟ ਹੋਈ ਹੈ ਪੰਜਾਬ ਨੂੰ ਕੰਗਾਲ ਕਰਕੇ ਕੇਜਰੀਵਾਲ ਤੇ ਆਮ ਆਦਮੀ ਦੀ ਸਿਆਸਤ ਨੂੰ ਚਮਕਾਉਣ ਵਾਸਤੇ ਪੰਜਾਬ ਨੂੰ 베ਛੜਿਆ ਪਰ ਮੈਂ ਇਹਦੇ ਨੂੰ ਭਗਵਾਨ ਦਾ ਮਨ ਦੀ ਡਾਕਟਰਾਂ ਨੇ ਇਹਨਾਂ ਨੂੰ ਰੋਗੀ ਵੀ ਦੱਸਤਾ ਹੈ ਰੋਗੀ ਹੈ ਕਾ ਵੀ ਅੱਡੇ ਤੇ ਪਰ ਉਹ ਆਮ ਆਦਮੀ ਕਲੀਨਿਕ ਚ ਜਾ ਕੇ ਜਾਇਨ ਸਰਕਾਰੀ ਹਸਪਤਾਲ ਜਾ ਕੇ ਬੈਸਲੇ 43 ਫਿਰ ਮੈਂ ਤਾਂ ਦਿੱਲੀੋਂ ਆਈਆਂ ਤੇ ਦਿੱਲੀ 'ਚ ਜਿਹੜਾ ਰੋਗ ਪਤਾ ਲੱਗਿਆ ਕਿ ਜਾਂ ਝਾਸੇ ਗਰੇ ਤੇ ਕੇਜਰੀਵਾਲ ਸਾਹਿਬ ਨੇ ਉਸ ਦਿਨ ਅਸਤੀਫਾ ਮੰਗਿਆ ਸੀਗਾ ਕਿਉਂਕਿ ਕੱਟਰ ਇਮਾਨਦਾਰ ਕਹਿਣ ਵਾਲੇ ਕੇਜਰੀਵਾਲ ਸਾਹਿਬ ਤੇ ਜੇਲ੍ਹ ਕੱਟ ਕੇ ਆਏ ਨੇ ਕਿਉਂਕਿ ਇਹਨਾਂ ਵੱਡਾ ਨਸ਼ੇ ਦਾ ਘੁਟਾਲਾ ਸ਼ਰਾਬ ਦਾ ਕੀਤਾ لیکن ਸਾਡੇ ਮੁੱਖ ਮੰਤਰੀ ਸਾਹਿਬ ਦੇ ਪਰਿਵਾਰ ਦੇ ਵੀ ਵੱਡੇ ਘਟਾਲੇ ਜਿਹੜੇ ਫੜੇ ਗਏ ਨੇ ਜਿੱਦੇ ਕਰਕੇ ਉਹਨਾਂ ਦੇ OSD ਕੱਢੇ ਗਏ ਨੇ ਕਈ ਮੰਤਰੀ ਕੱਢੇ ਗਏ ਨੇ ਪੂਰਾ ਸਾਰਾ ਕਾਲਾ ਚਿੱਠਾ ਕੇਜਰੀਵਾਲ ਸਾਹਿਬ ਕੋਲੇ ਪਹੁੰਚ ਗਿਆ ਤੇ ਅਸਤੀਫਾ ਮੰਗਾ ਗਿਆ ਜਿੱਦੇ ਕਰਕੇ ਹੁਣ ਮੈਂ ਪ੍ਰਾਰਥਨਾ ਕਰਦੀ ਆ ਕਿ ਸਾਡੇ ਮੁੱਖ ਮੰਤਰੀ ਸਾਹਿਬ ਦੀ ਸਿਹਤ ਠੀਕ ਹੋਏ ਲੇਕਿਨ ਸੁਣਨ ਨੂੰ ਆ ਰਿਹਾ ਕਿ ਜਿਹੜਾ ਹਵਾਲਾ ਦਾ ਪੈਸਾ ਬਾਹਰ ਭੇਜਿਆ ਉਹਨਾਂ ਇਲਾਜ ਵਾਸਤੇ ਸਰਕਾਰੀ ਇਲਾਜ ਵਾਸਤੇ ਜਾਣ ਕੇ ਮੈਂ ਤਾਂ ਕਹਿੰਦੀ ਇਹਨਾਂ ਦੇ ਸਾਰਿਆਂ ਦੇ ਪਾਸਪੋਰਟ ਜ਼ਬਤ ਕੀਤੇ ਜਾਣ कि ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਏ ਇਹ ਨਹੀਂ ਕਿ ਪੰਜਾਬ ਦੇ ਲੋਕਾਂ ਨੂੰ ਗੱਲਾਂ ਸੁਣਾ ਕੇ ਸੱਤਾ ਵਿੱਚ ਬਹਿ ਕੇ ਕਦੇ ਕਾਂਗਰਸ ਝੂਠੀ ਸੌਂਹ ਖਾ ਲੈ ਗੁਟਕਾ ਸਾਫ ਦੀ ਤਾਂ ਸੱਤਾ ਵਿੱਚ ਆ ਜਾਏ ਕਦੇ ਇਹ ਝੂਠੀ ਗਾਰੰਟੀਆ ਦੇ ਦੇ ਤਾਂ ਬੈਠ ਕੇ ਲੁੱਟ ਕੇ ਪੰਜਾਬ ਨੂੰ ਫਿਰ ਛੂ ਮੰਤਰ ਹੋ ਕੇ ਉੜ ਜਾਣ ਪੰਜਾਬ ਦੇ ਲੋਕੀ ਬਰਦਾਸ਼ਤ ਨਹੀਂ ਕਰਨਗੇ ਇੱਕ ਇੱਕ ਪੈਸੇ ਦਾ ਹਿਸਾਬ ਇਹਨਾਂ ਨੂੰ ਦੇਣਾ ਪਊਗਾ ਜਿਵੇਂ ਹਾਈ ਕੋਰਟ ਨੇ ਕਿਹਾ ਹੈ ਆਯੋਸ਼ਮਾਨ ਦੀ ਸਹੂਲਤਾ ਪੰਜਾਬ 'ਚ ਹਸਪਤਾਲਾਂ ਦੇ ਪੈਸੇ ਬੰਦ ਹੋ ਗਏ ਨੇ ਕਿਉਂਕਿ ਉਹ ਪੈਸੇ ਜਿਨ੍ਹਾਂ ਲੋਕਾਂ ਦਾ ਇਲਾਜ ਹੋਣਾ ਸੀ ਉਹ ਪੈਸੇ ਇਹਨਾਂ ਨੇ ਇਸ਼ਤਿਹਾਰਾਂ 'ਚ ਉਡਾਏ ਨੇ ਇਹਨਾਂ ਨੂੰ ਉਹ ਹਿਸਾਬ ਦੇਣਾ ਪਊਗਾ ਇੱਕ ਇੱਕ ਪੈਸਾ ਇਹਨਾਂ ਤੋਂ ਕਢਵਾਇਆ ਜਾਊਗਾ ਜਿਸ ਦਿਨ ਆਕਾਲੀ ਦਲ ਦੀ ਸਰਕਾਰ ਆ ਗਈ ਸਾਰੀ ਚੀਜ਼ਾਂ ਦਾ ਹਿਸਾਬ ਲੈ ਕੇ ਪੈਸਾ ਲੋਕਾਂ ਤੋਂ ਜਿਨ੍ਹਾਂ ਦੇ ਕਾਰਡ ਕੱਟੇ ਗਏ ਨੇ ਪੈਨਸ਼ਨ ਛਗਨ ਬੰਦ ਕਰ ਦਿੱਤੀ ਗਈ ਹੈ ਜੋ ਹਸਪਤਾਲਾਂ ਨੂੰ ਡਿਊ ਹੈ ਜੋ ਸਕੂਲ ਐਜੂਕੇਸ਼ਨ ਸਿਸਟਮ ਸਾਰਾ ਤਹਿਸ਼ ਨਸ਼ ਕਰਕੇ ਨਸ਼ਾ ਦੇ ਦਰਿਆ ਚਲਾਤੇ ਨੇ ਇਹ ਸਿਸਟਮਸ ਠੀਕ ਕਰਾਂਗੇ ਉਹਨਾਂ ਨੂੰ ਜੇਲਾਂ ਚ ਭੇਜ ਕੇ ਜਿਨ੍ਹਾਂ ਨੇ ਇਹ ਸਿਸਟਮ ਖਰਾਬ ਕੀਤਾ ਮੈਂ ਪੰਚਾਇਤੀ ਲੈ ਕੇ ਆਵੇ ਮੈਂ ਇਸ ਨੂੰ ਆਈ ਜਸਟ